ਅੱਜ ਸਾਡੇ ਵਿੱਚ ਨਵਾਬ ਮਲੇਰ ਕੋਟਲਾ ਜਨਾਬ ਸ਼ੇਰ ਮੁਹੰਮਦ ਖਾਨ ਵੀ ਹਾਜ਼ਰ ਹੋਏ ਨੇ।
ਜਿਨ੍ਹਾਂ ਦੇ ਇੱਕ ਨਹੀਂ, ਦੋ ਭਰਾਵਾਂ ਨੂੰ ਇਹਨਾਂ ਦੇ ਪਿਤਾ ਗੋਬਿੰਦ ਨੇ ਬੜੀ ਬੇਰਹਿਮੀ ਨਾਲ ਕਤਲ ਕੀਤਾ।
ਤੁਹਾਨੂੰ ਪਤਾ ਹੈ ਤੁਹਾਡੇ ਪਿਤਾ ਨੇ ਨਵਾਬ ਸਾਹਿਬ ਦੇ ਭਰਾਵਾਂ ਨੂੰ ਕਿਉਂ ਕਤਲ ਕੀਤਾ ਸੀ?
ਕੋਈ ਗਲਤੀ ਕੀਤੀ ਹੋਵੇਗੀ।
ਇਹਨਾਂ ਦੇ ਭਰਾਵਾਂ ਨੇ।
ਇੰਨੇ ਛੋਟੇ ਬੱਚੇ ਤੇ ਇੰਨੀ ਵੱਡੀ ਜ਼ੁਬਾਨ!
ਇੰਨਾ ਵੱਡਾ ਵਜ਼ੀਰ ਤੇ ਐਨੇ ਨੀਚ ਕੰਮ, ਭਰੇ ਦਰਬਾਰ ਸ਼ਰੇਆਮ।
ਗੁਸਤਾਖੀ ਦੀ ਸਜ਼ਾ ਮੌਤ ਹੈ।
ਸਜ਼ਾ ਮਨਜ਼ੂਰ ਹੈ, ਪਰ ਝੁਕਣਾ ਕਬੂਲ ਨਹੀਂ।
ਤੁਹਾਨੂੰ ਮੌਤ ਤੋਂ ਡਰ ਨਹੀਂ ਲੱਗਦਾ?
ਤੁਹਾਨੂੰ ਖੁਦਾ ਤੋਂ ਡਰ ਨਹੀਂ ਲੱਗਦਾ?
ਜ਼ੁਬਾਨ ਸੰਭਾਲ ਕੇ ਬੋਲ, ਬੇਖੌਫ।
ਬੇਖੌਫ ਜੀਂਦੇ ਹਾਂ, ਬੇਖੌਫ ਮਰਦੇ ਹਾਂ।